ਤਣਾਅ ਸ਼ਬਦ ਚਾਹੇ ਸਧਾਰਨ ਬੋਲਚਾਲ ਵਿੱਚ ਵਰਤਿਆ ਜਾਣ ਵਾਲਾ ਸ਼ਬਦ ਹੈ, ਪਰ ਇਹ ਸ਼ਬਦ ਇੱਕ ਨੇਮ ਵਜੋਂ ਪੂਰੀ ਕਾਇਨਾਤ ਵਿੱਚ ਬਿਰਾਜਮਾਨ ਹੈ। ਇਹ ਤਾਜ ਖੜਾਵਾਂ ਖੋਪਰੀਆਂ, ਕਈ ਚੀਜ਼ਾਂ ਓਭੜ ਓਪਰੀਆਂ, ਕਿੱਥੇ ਤੇ ਕਿੱਥੇ ਅੱਪੜੀਆਂ, ਥੇਹਾਂ ਵਿੱਚ ਦੱਬੇ ਮਹਿਲਾਂ ਨੂੰ ਪੁੱਟ ਪੁੱਟ ਕੇ ਲੋਕੀ ਤੱਕਦੇ ਨੇ। ਇਹ ਦੇਖ ਸਮੇਂ ਦਾ ਗੇੜਾ ਹੈ, ਇਤਿਹਾਸ ਦੀ ਹੈ ਔਕਾਤ ਮੀਆਂ, ਖੂਹ ਗਿੜਦਾ ਹੈ ਦਿਨ ਰਾਤ ਮੀਆਂ। ਕਿਤੇ ਨੂਰ ਨੂੰ, ਕਿਤੇ ਨਾਰ ਨੂੰ, ਕਿਤੇ ਬਾਦਸ਼ਾਹ ਦੀ ਕਟਾਰ ਨੂੰ, ਜਾਈਂ ਦੂਰ ਨਾ ਮੇਰੇ ਤੂਰ ਨਾ, ਤੇਰੀ ਹਰ ਕਿਸੇ ਨੂੰ ਉਡੀਕ ਹੈ। ਅਤੇ ਇਸ ਤੋਂ ਪਹਿਲੇ ਸੈਸ਼ਨ ਦੇ ਵਿਦਵਾਨ ਦੋਸਤੋ ਅਤੇ ਮੇਰੇ ਸਾਹਮਣੇ ਬੈਠੇ ਸਾਰੇ ਹੀ ਬਹੁਤ ਹੀ ਸੂਖਮ ਚਿੰਤਨਸ਼ੀਲ ਸ਼ਖਸੀਅਤ, ਮੈਂ ਚਾਹੁੰਦਾ ਤਾਂ ਇਹ ਸੀਗਾ ਕਿ 10 ਕੁ ਮਿੰਟ ਉਹਨਾਂ ਨੂੰ ਥੋੜ੍ਹਾ ਜਿਹਾ ਪਾਣੀ ਪੂਣੀ ਪੀ ਲੈਣ ਦਿੰਦੇ, ਕਿਉਂਕਿ ਪਹਿਲਾਂ ਲਗਾਤਾਰ ਸੁਣਨਾ ਔਖਾ ਹੁੰਦਾ ਹੈ। ਹੁਣ ਪਹਿਲੇ 10 ਮਿੰਟ ਤਾਂ ਆਵਾਜਾਈ ਰਹੇਗੀ ਤੇ ਪੇਪਰ ਐਂ ਜਿਹੜਾ ਹੈਗਾ ਉਹਦੀ ਗੰਭੀਰਤਾ ਖੰਡਿਤ ਹੋ ਜਾਂਦੀ ਹੈ। ਖੈਰ, ਡਿਊਟੀ ਲਾਈ ਹੈ ਡਾਕਟਰ ਗੁਰਇਕਬਾਲ ਜੀ ਨੇ ਤੇ ਮੈਂ ਨਿਭਾ ਰਿਹਾ ਹੈਗਾ ਜੀ। ਡਾਕਟਰ ਸਾਹਿਬ, ਪੇਪਰ ਬੋਲ ਕੇ ਇਸ ਤਰ੍ਹਾਂ ਹੀ ਪੜ੍ਹ ਦਈਏ ਨਾ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਮੈਂ ਪੇਪਰ ਉਸੇ ਤਰ੍ਹਾਂ ਹੀ ਪੜ੍ਹਨਾ ਚਾਹਾਂਗਾ ਜਿਵੇਂ ਲਿਖਿਆ ਹੈ। ਕਈ ਵਾਰ ਸਮਾਂ ਬਹੁਤ ਲੱਗ ਜਾਂਦਾ ਹੈ, ਥੋੜ੍ਹਾ ਜਿਹਾ ਇੱਥੋਂ ਪੜ੍ਹਦੇ ਹੁੰਦੇ ਆ, ਥੋੜ੍ਹਾ ਜਿਹਾ ਵੈਸੇ ਬੋਲਣਾ ਗੱਲਾਂ ਕਰਦੇ ਆ ਤੇ ਉਹ ਟਾਈਮ ਤੋਂ ਪਰੇ ਚਲੇ ਜਾਂਦੇ ਨੇ। ਸੋ ਮੈਂ ਉਸੇ ਹੀ 10-15 ਮਿੰਟ ਦੇ ਵਿੱਚ ਆਪਣਾ ਪੇਪਰ ਮੁਕਾਵਾਂਗਾ। ਪੇਪਰ ਦਾ ਨਾਮ ਹੈ ਜੀ ਪਾਤਰ ਕਾਵਿ ਤਣਾਅ ਅਤੇ ਬੋਧ। ਇਹਦੇ ਵਿੱਚ ਤਣਾਅ ਕਿਵੇਂ ਸਿਰਜਿਆ ਗਿਆ ਹੈਗਾ ਪਾਤਰ ਕਾਵਿ ਦੇ ਵਿੱਚ ਤੇ ਬੋਧ ਕਿੱਥੇ ਪਿਆ ਹੈਗਾ, ਉਹਨਾਂ ਦੋਹਾਂ ਨੂੰ ਮੈਂ ਆਪਣੀ ਸੀਮਾ ਰੇਖਾ ਬਣਾਇਆ ਹੈ ਪਾਤਰ ਦੀ kavita ਬਾਰੇ, ਔਰ ਉਹਨਾਂ ਦੀ ਚੁਣਿੰਦਾ ਜਿਹੜੇ ਨੇ ਕਾਵਿ ਟੁਕੜੇ ਉਹਨਾਂ ਦਾ ਇਹ ਜ਼ਿਕਰ ਹੈ। ਸਮੁੱਚੇ ਪਾਤਰ ਕਾਵਿ ਨੂੰ ਜ਼ਿਕਰ ਕਰਨਾ ਜਾਂ ਉਹਦੇ ਬਾਰੇ ਗੱਲਾਂ ਕਰਨੀਆਂ ਉਹ ਘੰਟਿਆਂ ਬੱਧੀ ਕੰਮ ਹੋ ਸਕਦਾ ਹੈ, ਲੇਕਿਨ ਮੈਂ ਸਿਰਫ ਉਹਦੇ ਜਿਹੜੇ ਪ੍ਰਵੇਸ਼ ਦੁਆਰ ਹੈਗੇ ਨੇ ਕਿ ਉਹਦੀ kavita ਵਿੱਚ ਤਣਾਅ ਨੂੰ ਕਿਵੇਂ ਪਕੜਨਾ ਹੈਗਾ ਤੇ ਬੋਧ ਨੂੰ ਕਿਵੇਂ ਪਕੜਨਾ ਹੈ, ਉਹਨਾਂ ਰਮਜ਼ਾਂ ਨੂੰ ਛੋਹਣ ਦੀ ਕੋਸ਼ਿਸ਼ ਕੀਤੀ ਹੈ। ਆਧੁਨਿਕ punjabi ਕਾਵਿ ਮੰਡਲ ਵਿੱਚ ਜਦੋਂ ਪਾਤਰ ਕਾਵਿ ਉਦੈ ਹੁੰਦਾ ਹੈ, ਉਸ ਵੇਲੇ ਪ੍ਰਗਤੀਵਾਦੀ ਕਾਵਿ ਧਾਰਾ ਅਧੋਗਤੀ ਵੱਲ ਜਾ ਰਹੀ ਸੀ। ਇਹਦੇ ਟਾਕਰੇ ਤੇ ਉੱਠੀ ਪ੍ਰਯੋਗਸ਼ੀਲ ਕਾਵਿ ਧਾਰਾ ਆਪਣੇ ਪੈਰ ਛੱਡ ਰਹੀ ਸੀ। ਜੁਝਾਰਵਾਦੀ kavita ਆਪਣਾ ਜਲਵਾ ਬਖੇਰ ਤਾਂ ਰਹੀ ਸੀ, ਪਰ ਪਾਸ਼ ਜਿਹੀ ਵਿਚਾਰਧਾਰਕ ਪੁਖਤਗੀ ਅਤੇ ਰਚਨਾਤਮਕ ਮੌਲਿਕਤਾ ਬਹੁਤ ਘੱਟ ਕਵੀਆਂ ਵਿੱਚ ਨਜ਼ਰ ਆ ਰਹੀ ਸੀ।
ਇਸੇ ਸਮੇਂ ਸ਼ਿਵ ਕੁਮਾਰ ਦੀ ਰੋਮਾਂਸ ਧਾਰਾ, ਹਰਭਜਨ ਸਿੰਘ ਦੀ ਸੁਹਜੀਲੀ ਸੰਵੇਦਨਾ ਅਤੇ ਜਸਵੰਤ ਸਿੰਘ ਨੇਕੀ ਦੀ ਰਹੱਸ ਧਾਰਾ ਵਰਗੀਤਾ ਰਾਹੀਂ ਆਪਣੀ ਸ਼ਿਖਰ ਛੂਹ ਰਹੀ ਸੀ। Surjit Patar ਦੀ ਸਿਰਜਣਾਤਮਕ ਸੰਵੇਦਨਾ ਅਤੇ ਕਾਵਿ ਯੋਗਤਾ ਇਸ ਸਾਰੇ ਆਲਮ ਦਾ ਨਿਰੀਖਣ ਕਰਦੀ ਹੋਈ ਆਪਣੇ ਮੌਲਿਕ ਧਰਾਤਲ ਦੀ ਤਲਾਸ਼ ਵਿੱਚ ਸੀ, ਜੋ ਕੇਵਲ ਤੇ ਕੇਵਲ ਪ੍ਰਤਿਭਾ ਸੰਪੰਨ ਵਿਲੱਖਣਤਾ, ਬੋਧਾਤਮਕ ਉਚਾਈ, ਅਨੁਭਵੀ ਪਕਿਆਈ ਅਤੇ ਸੰਵੇਦਨਾਤਮਕ ਗਹਿਰਾਈ ਦੁਆਰਾ ਹੀ ਹਾਸਲ ਹੋ ਸਕਦਾ ਸੀ। ਇਹ ਸਭ ਉਸ ਤਰਬੀਅਤ ਵਿੱਚੋਂ ਹਾਸਲ ਹੋਣਾ ਸੀ ਜੋ ਅਨੁਭਵੀ ਗਿਆਨ ਅਤੇ ਸਿਧਾਂਤਕ ਚਿੰਤਨ ਮੰਥਨ ਰਾਹੀਂ ਸਧੀ ਹੋਵੇ, ਜਿਸ ਦੀ ਅਹਿਸਾਸ ਸਮਰੱਥਾ ਅਤਿਅੰਤ ਸੂਖਮ ਅਤੇ ਜ਼ਰਖੇਜ਼ ਹੋਵੇ, ਜਿਸ ਪਾਸ ਸੰਸਕ੍ਰਿਤਕ, ਇਤਿਹਾਸਕ ਅਤੇ ਤਤਕਾਲੀ ਮੁਖ਼ਤਲਿਫ ਵਰਤਾਰਿਆਂ ਸੰਗ ਸੰਵਾਦ ਰਚਾਉਣ ਦੀ ਤਾਰਕਿਕ ਸਮਰੱਥਾ ਹੋਵੇ, ਜਿਸ ਪਾਸ ਆਪਣੇ ਦੌਰ ਦੀ ਘੁਟਨ ਅਤੇ ਖੰਡਤਾ ਦੀਆਂ ਜੜ੍ਹਾਂ ਫਰੋਲਣ ਦੀ ਮੌਲਿਕ ਮੀਝ ਅਤੇ ਵਿਧੀ ਹੋਵੇ। ਅੱਠਵੇਂ ਦਹਾਕੇ ਵਿੱਚ ਆਲਮੀ ਪੱਧਰ ਤੇ ਡੇਕਾਰਟੇ ਦਾ ਬੁੱਧੀਵਾਦ, ਹਿਊਮ ਦਾ ਅਨੁਭਵਵਾਦ, ਕਾਂਟ ਦਾ ਤਰਕਵਾਦ, ਹੀਗਲ ਦਾ ਆਦਰਸ਼ਕ ਦਵੰਦਵਾਦ, ਮਾਰਕਸ ਦਾ ਭੌਤਿਕ ਦਵੰਦਵਾਦ, ਡਾਰਵਿਨ ਦਾ ਵਿਕਾਸਵਾਦ, ਆਇਨਸਟਾਈਨ ਦੇ ਸਾਪੇਖਤਾ ਸਿਧਾਂਤ, ਫਰਾਇਡ ਦੇ ਮਨੋਵਿਸ਼ਲੇਸ਼ਣ, ਕੈਮੂ, ਸਾਰਤਰ ਹੋਰਾਂ ਦਾ ਅਸਤਿਤਵਵਾਦ, ਇਹਨਾਂ ਸਭ ਦਾ ਪ੍ਰਭਾਵ ਆਧੁਨਿਕਵਾਦੀ ਗਿਆਨਕਰਨ ਦਾ ਜਲੌ ਵਿਖੇਰ ਰਿਹਾ ਸੀ। ਬੇਸ਼ੱਕ ਵਿਕਸਿਤ ਦੇਸ਼ਾਂ ਵਿੱਚ ਉੱਤਰ ਆਧੁਨਿਕਤਾ ਦੀ ਗੱਲ ਵੀ ਹੋ ਰਹੀ ਸੀ, ਪਰ ਵਿਕਾਸਸ਼ੀਲ ਦੇਸ਼ਾਂ ਵਿੱਚ ਮਹਾਂਵਿਰਤਾਂਤਾਂ ਅਤੇ ਆਦਰਸ਼ਾਂ ਆਸਰੇ ਨਵ ਜਾਗਰਤੀ ਦੀਆਂ ਵਡੇਰੀਆਂ ਆਸਾਂ ਬਰਕਰਾਰ ਸਨ। Surjit Patar ਦੀ ਸੁਚੇਤਨਾ ਨੇ ਇਸ ਸਾਰੇ ਵਰਤਾਰੇ ਨੂੰ ਡੂੰਘਾਈ ਨਾਲ ਦੇਖਦਿਆਂ ਨਿਰੀਖਦਿਆਂ ਹੋਇਆਂ ਜਿਸ ਦੁਬਿਧਾ, ਘੁਟਨ, ਪੀੜਾ, ਉਦਾਸੀ ਨੂੰ ਆਪਣੀ ਸਿਰਜਣਾਤਮਕਤਾ ਦਾ ਹਿੱਸਾ ਬਣਾਇਆ ਹੈ, ਉਹ ਤਤਕਾਲੀ ਤਣਾਅਸ਼ੀਲ ਜੀਵਨ ਦੀ ਪੁਖਤਾ ਸਚਾਈ ਸੀ। ਇਸ ਸਚਾਈ ਨੂੰ ਚਿੱਤਰਤ ਕਰਨ ਲਈ ਉਹ ਜਿਸ ਵਿਧੀ ਨਾਲ ਕਾਵਿ ਮੁਸੱਵਰੀ ਕਰਦਾ ਹੈ, ਉਹ ਅਤਿਅੰਤ ਮੌਲਿਕ, ਸਜੀਵ ਅਤੇ ਜੀਵੰਤ ਹੈ। ਉਸ ਦੀ ਕਾਵਿ ਸੰਵੇਦਨਾ ਦੇ ਆਰ-ਪਾਰ ਇਸ ਗੱਲ ਦੀ ਸਾਧੀ ਹੈ ਕਿ ਪੰਜਾਬ ਦੀ ਧਰਾਤਲੀ ਸਥਿਤੀ, ਰਾਜਸੀ ਘੁਟਨ, ਆਰਥਿਕ ਸੰਕਟ, punjabi ਬੰਦੇ ਦਾ ਸ਼ਹਿਰੀ ਰੂਪਾਂਤਰ, ਸਮੁੰਦਰੋਂ ਪਾਰਲੀ ਹਿਜਰਤ ਤਾਂਘ ਜਿਹੇ ਵਰਤਾਰੇ ਉਸ ਨੂੰ ਨਿਰੰਤਰ ਇਸ ਚਿੰਤਨ ਲਈ ਹਲੂਣਦੇ ਰਹੇ ਨੇ। ਮਾਨਵੀ ਹੋਂਦ ਦੀ ਖੰਡਿਤ ਸਥਿਤੀ ਉਸ ਨੂੰ ਬੇਚੈਨ ਕਰਦੀ ਰਹੀ। ਮਾਨਵੀ ਮਨ ਦੇ ਅੰਦਰਲੀ ਚੇਤਨੀ ਅਵਚੇਤਨੀ ਜੱਦੋ-ਜਹਿਦ ਉਸ ਨੂੰ ਨਿਰੰਤਰ ਦੁਬਿਧਾ ਨਿਰੀਖਣ ਤਰਫ ਅਗਰਸਰ ਕਰਦੀ ਰਹੀ।
ਇਹ ਸਾਰੀ ਸਥਿਤੀ ਨੂੰ ਪ੍ਰੌੜ੍ਹ ਸ਼ਬਦ ਜੁਗਤ ਰਾਹੀਂ ਅਭਿਵਿਅਕਤ ਕਰਦਾ ਉਹ ਹਵਾ ਵਿੱਚ ਲਿਖੇ ਹਰਫ ਬਿਰਖ ਅਰਜ਼ ਕਰੇ, ਹਨੇਰੇ ਵਿੱਚ ਸੁਲਗਦੀ ਵਰਨਮਾਲਾ, ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਪਾਜੇਬ, ਸੁਰਜ਼ਮੀਨ, ਚੰਨ ਸੂਰਜ ਦੀ ਵਹਿੰਗੀ, ਗਜ਼ਲਾਂ ਕਵਿਤਾਵਾਂ ਦੀਆਂ ਪੁਸਤਕਾਂ ਛਪਵਾਉਂਦਾ ਹੈ। ਸੂਰਜ ਮੰਦਰ ਦੀਆਂ ਪੌੜੀਆਂ ਕਵਿਤਾ ਜਿਹੀ ਵਾਰਤਕ ਹੈ। ਇਹਦੇ ਇਲਾਵਾ ਉਸਨੇ ਵਿਸ਼ਵ ਪੱਧਰ ਦੇ ਨਾਟਕਾਂ ਦਾ punjabi ਰੂਪਾਂਤਰਨ ਕੀਤਾ ਹੈ। ਪਾਤਰ ਕਾਵਿ ਸੰਸਾਰ ਅੰਦਰ ਪ੍ਰਵੇਸ਼ ਕਰਨ ਲਈ ਇਸ ਦੀ ਸੰਰਚਨਾ ਦੀਆਂ ਨੀਹਾਂ ਵਿੱਚ ਪਏ ਤਣਾਅ ਨੇਮਾਂ ਸੰਗ ਸਾਂਝ ਪਾਉਣ ਦੀ ਜ਼ਰੂਰਤ ਹੈ। ਇਹ ਸਾਂਝ ਪਾਤਰ ਕਾਵਿ ਦੇ ਅੰਤःਕਰਨ ਤੀਕਰ ਸਾਡੀ ਪਹੁੰਚ ਬਣਾਉਣ ਵਿੱਚ ਮਦਦ ਕਰੇਗੀ। ਉਹ ਤਣਾਅ ਕਿਹੜੇ ਨੇ ਜੀ, ਮੈਂ ਬਿਆਨ ਕਰਦਾ ਹੈਗਾ। ਤਣਾਅ ਸ਼ਬਦ ਚਾਹੇ ਸਧਾਰਨ ਬੋਲਚਾਲ ਵਿੱਚ ਵਰਤਿਆ ਜਾਣ ਵਾਲਾ ਸ਼ਬਦ ਹੈ, ਪਰ ਇਹ ਸ਼ਬਦ ਇੱਕ ਨੇਮ ਵਜੋਂ ਪੂਰੀ ਕਾਇਨਾਤ ਵਿੱਚ ਬਿਰਾਜਮਾਨ ਹੈ। ਹਰ ਦਰਸ਼ਨ ਧਾਰਾ ਵਿੱਚ ਦੀ ਆਧਾਰਸ਼ਿਲਾ ਹੈ। ਹੀਗਲ ਤੇ ਮਾਰਕਸ ਦੇ ਵਿੱਚ ਮਤਭੇਦ ਵਿਚਾਰਕ ਹੋ ਸਕਦੇ ਨੇ, ਲੇਕਿਨ ਦਵੰਦ ਪੱਖੋਂ ਇੱਕ ਮਤ। ਵਿਕਾਸਵਾਦ, ਸਾਪੇਖਤਾ, ਮਨੋਵਿਸ਼ਲੇਸ਼ਣ, ਅਸਤਿਤਵਵਾਦ ਔਰ ਪੂਰਾ ਅਧਿਆਤਮ ਦਰਸ਼ਨ ਇਸ ਨੇਮ ਉੱਪਰ ਆਧਾਰਿਤ ਹੈ। ਸਿਰਜਣਾਤਮਕ ਸ਼ਬਦ ਮੰਡਲ ਵੀ ਇਸ ਨੇਮ ਨੂੰ ਅਟਲ ਸੱਚਾਈ ਵਾਂਗ ਧਾਰਨ ਕਰਦਾ ਹੈ। ਕਿਸੇ ਉਚੇਰੀ ਕਾਵਿ ਜੁਗਤ ਦੀ ਸੁਚੱਜਤਾ ਅਹਿਸਾਸਣ ਲਈ ਉਸ ਵਿੱਚ ਮੌਜੂਦ ਤਣਾਅ ਸੰਸਾਰਾਂ ਦੀ ਰਮਜ਼ ਤਲਾਸ਼ਣੀ ਸੁਹਾਵਣੀ ਫਲਦਾਈ ਬੋਧ ਪ੍ਰਕਿਰਿਆ ਸਿੱਧ ਹੋ ਸਕਦੀ ਹੈ। ਇਸ ਰਾਹੀਂ ਕਾਵਿ ਸੰਰਚਨਾ ਦੇ ਪ੍ਰਵੇਸ਼ ਮਾਰਗਾਂ ਵੱਲ ਮੁੱਲਵਾਨ ਇਸ਼ਾਰੇ ਕੀਤੇ ਜਾ ਸਕਦੇ ਹਨ। ਉਹ ਤਣਾਅ ਜੋ Surjit Patar ਦੀ ਕਾਵਿ ਇਮਾਰਤ ਦੇ ਮੂਲ ਸਤੰਭ ਬਣੇ ਨਜ਼ਰ ਆਉਂਦੇ ਹਨ, ਉਹਨਾਂ ਦੀ ਵਰਗ ਵੰਡ ਕਰਦੇ ਹਨ। ਸੋ ਪਹਿਲਾ ਤਣਾਅ ਹੈ ਜੀ ਐਲਨ ਟੇਟ ਦੁਆਰਾ ਸੰਕਲਪਿਤ ਤਣਾਅ, ਔਰ ਦੂਸਰਾ ਹੈ ਸਿਰਜਣਾਤਮਕ ਸਥਿਤੀ ਸੰਵਾਦ ਤਣਾਅ, ਤੀਸਰਾ ਹੈ ਮਾਨਵੀ ਅਸਤਿਤਵ ਬੋਧਕ ਤਣਾਅ, ਔਰ ਚੌਥਾ ਹੈ ਸਿਸਟਮੀ ਸੰਵੇਦਨੀ ਟਕਰਾਹਟ ਤਣਾਅ। ਜਿਹੜਾ ਪਹਿਲਾ ਹੈ, ਪਹਿਲਾ ਉਕਤ ਵਿੱਚੋਂ ਪ੍ਰਥਮ ਤਣਾਅ ਇੱਕ ਕਾਵਿ ਸ਼ਾਸਤਰੀ ਸੰਕਲਪ ਹੈ ਅਤੇ ਬਾਕੀ ਤਿੰਨ ਕਿਸੇ ਕਵੀ ਦੀ ਵਿਸ਼ੇਸ਼ ਸਥਿਤੀ, ਸਮੱਗਰੀ ਤੇ ਚਿੱਤ ਦਿਸ਼ਾ ਸੰਗ ਜੁੜੇ ਕਿਰਿਆਵੀ, ਪ੍ਰਤੀਕਿਰਿਆਵੀ, ਸਿਧਾਂਤਕ, ਵਿਹਾਰਕ ਸੱਚ ਹਨ। ਪ੍ਰਥਮ ਤਣਾਅ ਨੇਮ ਦੀ ਹਾਜ਼ਰੀ ਕਿਸੇ ਕਾਵਿ ਦੀ ਰੂਪਗਤ ਤੇ ਧੁਨੀਗਤ ਉਚਾਈ ਵਡਿਆਈ ਦੀ ਬੋਧਕ ਬਣ ਜਾਂਦੀ ਹੈ। ਇਸੇ ਲਈ ਇਸ ਤਣਾਅ ਨੇਮ ਨੂੰ ਐਲਨ ਟੇਟ ਨੇ ਇੱਕ ਕਸਵੱਟੀ ਵਾਂਗ ਵਰਤਿਆ ਹੈ। ਉਸਨੇ ਬਹੁਤ ਸਾਰੇ ਜ਼ਰੂਰਤ ਮਹਿਸੂਸ ਕੀਤੀ ਹੈ ਕਵਿਤਾਵਾਂ ਦੇ ਵਿੱਚ ਜਿਹੜੇ ਗੁਣ ਹੁੰਦੇ ਨੇ ਜਾਂ ਤੱਤ ਹੁੰਦੇ ਨੇ, ਲੇਕਿਨ ਇਹ ਕਹਿੰਦਾ ਇਹ ਮੂਲ ਹੈ। ਸੋ ਇਹ ਹੈ ਕੀ ਹੈ ਜੀ? ਐਲਨ ਟੇਟ ਕਹਿੰਦਾ, ਉਹਦਾ ਇੱਕ ਲੇਖ ਹੈ ਟੈਂਸ਼ਨ ਇਨ poetry.
ਉਹਦੇ ਰਾਹੀਂ ਉਹ ਸੰਕਲਪ ਪੇਸ਼ ਕਰਦਾ, ਕਹਿੰਦਾ ਵੀ ਸ਼ਬਦ ਦੇ ਸਥੂਲ ਵਸਤੂਗਤ ਤਾਰਕਿਕ ਅਰਥਾਂ ਅਤੇ ਉਹਦੇ ਰੂਪਕੀ ਲੱਛਣੀ ਅਰਥਾਂ ਵਿਚਕਾਰਲੀ ਸੰਤੁਲਨ ਸਿਰਜਣਾ ਹੋਣੀ ਚਾਹੀਦੀ ਹੈ। ਇਹਦੇ ਵਿੱਚ ਹੀ kavita ਦੀ ਪੂਰਨਤਾ ਹੈ। ਸ਼ਬਦ ਦੀ ਐਕਸਟੈਂਸ਼ਨ ਜਿਹੜੀ ਹੈ ਉਹਨੂੰ ਵਸਤੂਗਤ ਜਾਂ ਕੋਸ਼ਗਤ ਅਰਥਾਂ ਨਾਲ ਸੰਬੰਧਿਤ ਕਰਦਾ ਹੈ ਔਰ ਇਹ ਵਧੀਕ ਵਿਦਵਤਾ ਭਰਪੂਰ ਹੋ ਸਕਦੀ ਹੈ, ਵਾਧੂ ਐਲੈਬੋਰੇਟ ਵੀ ਹੋ ਸਕਦੀ ਹੈ, ਸੰਖੇਪ ਵੀ ਹੋ ਸਕਦੀ ਹੈ। ਉਹਦਾ ਮਸਲਾ ਬਹੁਤਾ ਨਹੀਂਗਾ, ਕਵੀ ਦੇ ਜਿਹੜੇ ਭਾਵ ਨੇ ਉਹਨਾਂ ਨੂੰ ਕਿੰਨਾ ਕੁ ਪੂਰਨ ਕਰਦੀ ਹੈ, ਉਹਦਾ ਸਾਰਾ ਇਹ ਸਿਧਾਂਤ ਹੈਗਾ। ਮੈਨੂੰ ਪੜ੍ਹਦਾ ਨਹੀਂਗਾ, ਅੱਗੇ ਚੱਲਦਾ ਹੈਗਾ। Surjit Patar ਦੀ kavita 'ਚ ਕਿਵੇਂ ਹੈਗਾ? Surjit Patar ਦੀ ਇੱਕ ਛੋਟੀ ਜਿਹੀ kavita ਮੈਂ ਇਹਦੇ ਵਾਸਤੇ ਮਿਸਾਲ ਦਿੱਤੀ ਹੈ। ਮਾਤਮ, ਹਿੰਸਾ, ਖੌਫ, ਬੇਬਸੀ ਤੇ ਅਨਿਆਂ, ਇਹ ਨੇ ਅੱਜ ਕੱਲ੍ਹ ਮੇਰੇ ਦਰਿਆਵਾਂ ਦੇ ਨਾਂ। ਇਸ kavita ਵਿੱਚ ਆਏ ਭਾਵ ਵਾਚਕੀ ਨਾਮ, ਸ਼ਬਦ, ਨਾਮ ਜਾਂ ਸ਼ਬਦ ਕਿਹੜੇ ਨੇ? ਮਾਤਮ, ਹਿੰਸਾ, ਖੌਫ, ਬੇਬਸੀ, ਅਨਿਆਂ। ਇਹਨਾਂ ਨੂੰ ਅਸੀਂ ਸਧਾਰਨ ਜੀਵਨ ਸ਼ੈਲੀ ਵਿੱਚ ਵਰਤਦੇ ਹਾਂ। ਇਹਨਾਂ ਦੇ ਕੋਸ਼ਗਤ ਜਾਂ ਵਸਤੂਗਤ ਅਰਥਾਂ ਤੋਂ ਵੀ ਅਸੀਂ ਸਭ ਭਲੀ ਭਾਂਤ ਜਾਣੂ ਹਾਂ। ਤੇ ਦੂਜੇ ਪਾਸੇ ਜਿਹੜਾ ਦਰਿਆਵਾਂ ਸ਼ਬਦ ਵਰਤਿਆ ਹੈ, ਉਹਦੇ ਤੋਂ ਵੀ ਅਸੀਂ ਸਭ ਜਾਣੂ ਹਾਂ। ਹੁਣ ਕਵੀ ਦੀ ਜਿਹੜੀ ਪ੍ਰਤਿਭਾ ਹੈਗੀ ਆ ਜਾਂ ਪਾਤਰ ਦੀ ਉਸ ਸੰਤੁਲਨ ਨੂੰ ਪੈਦਾ ਕਰਨ ਦੀ ਜਿਹੜੀ ਕਾਬਲੀਅਤ ਹੈ, ਜਿਹੜਾ ਐਲਨ ਟੇਟ ਕਹਿ ਰਿਹਾ ਹੈਗਾ, ਉਹ ਕਿੱਥੇ ਪਈ ਹੈਗੀ ਹੈ? ਦੋਹਾਂ ਤਰ੍ਹਾਂ ਦੀਆਂ ਸ਼ਬਦ ਸ਼੍ਰੇਣੀਆਂ ਵਿਚਕਾਰ ਦੋ ਚਾਰ ਵਿਸ਼ੇਸ਼ਣ ਤੇ ਪੜਨਾਂਵ ਵਰਤ ਕੇ ਅਜਿਹਾ ਸੰਤੁਲਿਤ ਨਾਕਾ ਸਿਰਜ ਦਿੱਤਾ ਹੈ ਕਿ ਸਾਰੇ ਦੇ ਸਾਰੇ ਸ਼ਬਦ ਨਾਮ, ਚਾਹੇ ਉਹ ਵਸਤੂਵਾਚਕ ਨੇ ਚਾਹੇ ਭਾਵਵਾਚਕ ਨੇ, ਆਪਣੇ ਆਪਣੇ ਸੰਸਾਰਾਂ, ਸਮੂਹਾਂ, ਸ਼੍ਰੇਣੀਆਂ ਅਤੇ ਘਟਨਾ ਸਥਲੀ ਸੀਮਾਵਾਂ ਤੋਂ ਪਾਰ ਹੋ ਜਾਂਦੇ ਆ ਅਤੇ ਤਤਕਾਲੀ ਸਮਾਜਿਕ ਰਾਜਨੀਤਿਕ ਉਥਲ-ਪੁਥਲ ਅਤੇ ਉਹਦੇ ਵਿੱਚੋਂ ਉਪਜੀ ਮਨੋਸਥਿਤੀ ਦੀ ਭਿਆਨਕਤਾ ਦਾ ਇੱਕ ਦ੍ਰਿਸ਼ ਸਿਰਜ ਦਿੰਦੇ ਹਨ। ਇਹ ਦ੍ਰਿਸ਼ ਹੀ ਉਸ ਦੀ ਸਿਰਜਣ ਸਮਰੱਥਾ ਹੈ। ਅਜਿਹਾ ਤਣਾਅ ਜਲਵਾ ਪਾਤਰ ਕਾਵਿ ਵਿੱਚ ਵਾਰ-ਵਾਰ ਵਾਪਰਦਾ ਹੈ। ਇੱਕ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਦੇ ਜਿਹੜੇ ਪਹਿਲੇ ਕੁਝ kavita ਹੈ ਜੀ, ਇਹ kavita ਕੁਝ ਵੀ ਨਹੀਂ, ਤਪਦੀ ਹਉਮੈ ਦਾ ਸੁਰਬੱਧ ਸੰਤਾਪ ਹੈ, ਇੱਕ ਵਿਜੋਗੀ ਮਨ ਦਾ ਵਿਰਲਾਪ ਹੈ। ਤਪਦੀ ਹਉਮੈ ਤੇ ਵਿਜੋਗੇ ਮਨ ਦੀਆਂ ਖਿੱਚੋਤਾਣਾਂ ਤੇ ਵਿਸੰਗਤੀਆਂ ਦੇ ਆਪਣੇ ਆਪਣੇ ਵੱਡੇ ਸੰਸਾਰ ਹਨ। ਇਹਨਾਂ ਦੇ ਅਸਲ ਸੰਸਾਰਾਂ ਵਿੱਚ ਕਿਧਰੇ ਕੋਈ ਤਰਤੀਬ ਨਹੀਂ ਮਿਲਦੀ, ਪਰ ਕਵੀ ਇਸ ਸਾਰੇ ਸੰਤਾਪ ਤੇ ਵਿਰਲਾਪ ਦੀ ਸੁਰਬੱਧਤਾ ਨੂੰ ਕਿਵੇਂ kavita ਆਖ ਰਿਹਾ ਹੈ, ਇਹੀ ਸੁਚੇਤ ਪ੍ਰਕਿਰਿਆ ਇੱਕ ਤਣਾਅ ਸੰਕਲਪ ਵਾਲੀ ਪੂਰਨਤਾ ਦੀ ਅਹਿਮ ਰਮਜ਼ ਹੈ। ਇਸੇ ਸੁਰਬੱਧਤਾ ਸਦਕਾ ਹੀ ਉਹ ਆਪਣੀ ਡੂੰਘੀ ਚਿੰਤਨਸ਼ੀਲ ਤੇ ਵਿਅੰਗ ਅਰਥੀ ਗੱਲ ਨੂੰ ਜਨ ਸਧਾਰਨ ਤੱਕ ਵੀ ਗ੍ਰਹਿਣ ਕਰਾਉਂਦਾ ਹੈ ਅਤੇ ਇਸੇ ਸਦਕਾ ਹੀ ਜਟਿਲ ਗਿਆਨ ਵਾਲਾ ਅਧੇਤਾ ਉਸ ਦੀਆਂ ਇਹਨਾਂ ਸਤਰਾਂ ਨੂੰ ਚਿੰਤਨੀ ਨੁਕਤੇ ਤੋਂ ਵਾਚਦਾ ਹੈ ਔਰ ਉਹਨਾਂ ਨੂੰ, ਜਿਨ੍ਹਾਂ ਕਵਿਤਾਵਾਂ ਦੀਆਂ ਸਤਰਾਂ ਨੂੰ ਜਨ ਸਧਾਰਨ ਇੱਕ ਆਪਣੀ ਧਿਰ ਬਣਾ ਕੇ ਪੇਸ਼ ਕਰ ਲੈਂਦਾ। ਕਈ ਵਾਰ ਕੋਈ ਗੱਲ ਕਹਿਣੀ ਹੁੰਦੀ ਹੈ ਤਾਂ ਉਹਦੀ ਧਿਰ ਬਣਾ ਲੈਂਦਾ ਔਰ ਉਸੇ ਨੁਕਤੇ ਨੂੰ ਇੱਕ ਚਿੰਤਨਸ਼ੀਲ ਜਿਹੜਾ ਵਿਅਕਤੀ ਹੈਗਾ, ਅਧਿਐਨਕਾਰ ਹੈਗਾ, ਉਹਦੀਆਂ ਗਹਿਰੀਆਂ ਫਲਸਫਾਨਾ ਉਹਦੇ ਵਿੱਚੋਂ ਰਮਜ਼ਾਂ ਦੇਖਦਾ ਹੈ। ਇਹ ਉਹਦਾ ਜਲਵਾ ਹੈਗਾ ਔਰ ਉਹਦਾ ਇਹ ਤਣਾਅ ਦਾ ਜਲਵਾ ਹੈਗਾ ਜਿਹੜਾ ਉਹਨੇ ਐਲਨ ਟੇਟ ਦਾ ਸੰਕਲਪ ਪ੍ਰਗਟ ਹੈਗਾ, ਉਹ ਉਹਦੀ kavita 'ਚ ਕਿਵੇਂ ਪਿਆ ਹੈਗਾ। ਉਸ ਤੋਂ ਬਾਅਦ ਅਗਲਾ ਜਿਹੜਾ ਤਣਾਅ ਹੈ ਉਹ ਹੈ ਜੀ ਸਿਰਜਣਾਤਮਕ ਸਥਿਤੀ ਸੰਵਾਦ ਤਣਾਅ। ਉਸ ਵੇਲੇ ਜਿਹੜੀ ਸਿਰਜਣਾ ਹੋ ਰਹੀ ਸੀਗੀ, ਉਹਦੇ ਨਾਲ ਉਹਦਾ ਤਣਾਅ ਕੀ ਹੈਗਾ। ਇਸ ਤਣਾਅ ਦਾ ਸੰਬੰਧ ਪਾਤਰ ਦੇ ਸਮਕਾਲ ਦੀਆਂ ਲਹਿਰਾਂ, ਕਾਵਿ ਰੂਪਾਂ ਅਤੇ ਕਾਵਿ ਸਮੱਗਰੀ, ਕਾਵਿ ਰਚਨਾਕਾਰਾਂ ਦੇ ਸਮਾਨਾਂਤਰ ਉਸਾਰੀ ਆਪਣੀ ਕਾਵਿ ਇਮਾਰਤ ਨਾਲ ਹੈ। ਉਹ ਸਥਾਪਤੀ ਵਿਰੁੱਧ ਬੋਲਦਾ ਤਾਂ ਹੈ, ਪਰ ਜੁਝਾਰਵਾਦੀ ਕਵੀਆਂ ਵਾਂਗ ਨਹੀਂ। ਉਹ ਪ੍ਰਗੀਤ ਲਿਖਦਾ ਹੈ, ਪਰ ਹਰਭਜਨ ਸਿੰਘ ਵਾਲੇ ਸੁਹਜੀਲੇ ਰੰਗ ਵਾਲੇ ਨਹੀਂ ਤੇ ਨਾ ਹੀ ਜਸਵੰਤ ਸਿੰਘ ਨੇਕੀ ਵਾਲੇ ਰਹੱਸਮਈ ਅੰਦਾਜ਼ ਵਿੱਚ ਲਿਖਦਾ ਹੈ, ਨਾ ਹੀ ਸ਼ਿਵ ਕੁਮਾਰ ਵਾਲੇ ਰੋਮਾਂਸਮਈ ਲਿਖਦਾ ਹੈ, ਬਲਕਿ ਸਮਕਾਲ ਮਨੁੱਖ ਦੀਆਂ ਮਾਨਸਿਕ ਸਮਾਜਿਕ ਵਿਸੰਗਤੀਆਂ ਅਤੇ ਉਲਝਣਾਂ ਸੰਗ ਸੰਵਾਦ ਸਿਰਜਦਾ ਪ੍ਰਗੀਤਾਂ ਰਾਹੀਂ। ਔਰ ਇਹੀ ਵਿਲੱਖਣਤਾ ਹੈ ਜਦੋਂ ਕਹਿੰਦਾ ਹੈਗਾ ਕਿ ਇਹ ਤਾਜ ਖੜਾਵਾਂ ਖੋਪਰੀਆਂ, ਕਈ ਚੀਜ਼ਾਂ ਓਭੜ ਓਪਰੀਆਂ, ਕਿੱਥੇ ਤੇ ਕਿੱਥੇ ਅੱਪੜੀਆਂ, ਥੇਹਾਂ ਵਿੱਚ ਦੱਬੇ ਮਹਿਲਾਂ ਨੂੰ ਪੁੱਟ ਪੁੱਟ ਕੇ ਲੋਕੀ ਤੱਕਦੇ ਨੇ। ਇਹ ਦੇਖ ਸਮੇਂ ਦਾ ਗੇੜਾ ਹੈ, ਇਤਿਹਾਸ ਦੀ ਹੈ ਔਕਾਤ ਮੀਆਂ, ਖੂਹ ਗਿੜਦਾ ਹੈ ਦਿਨ ਰਾਤ ਮੀਆਂ। ਇਹ ਤਣਾਅ ਸਥਿਤੀ ਪਾਤਰ ਦੀ shayari ਨੂੰ ਮੌਲਿਕ ਆਧਾਰ ਬਖਸ਼ਦੀ ਹੈ। ਇਹ ਤਣਾਅ ਸਮਕਾਲੀ ਕਾਵਿ ਵਸਤੂ, ਰੂਪਾਂ ਤੇ ਧਿਰਾਂ ਦੇ ਸਨਮੁਖ ਆਪਣੀ ਮੌਲਿਕ ਰਚਨਾ ਹੋਂਦ ਦੇ ਸੰਘਰਸ਼ੀ ਸੱਚ ਨਾਲ ਸੰਬੰਧਿਤ ਹੈ। ਵਿਚਾਰਧਾਰਾਈ ਸੰਘਰਸ਼ ਦੌਰਾਨ ਉਸ ਦੀ ਜਿਹੜੀ ਤਣਾਅ ਪੋਜੀਸ਼ਨ ਆ, ਉਹ ਅਹਿਮ ਸ਼ੰਕੇ ਵੀ ਬਖੇਰਦੀ ਹੈ। ਆਧੁਨਿਕਵਾਦੀ ਗਿਆਨ ਕਾਰਨ ਤਤਕਾਲੀ ਵਿਚਾਰਧਾਰਾਈ ਅਤੇ ਧਰਾਤਲੀ ਸਥਿਤੀਆਂ ਸੰਗ ਸੰਵੇਦਨਾਤਮਕ ਅਤੇ ਚਿੰਤਨਾਤਮਕ ਪੱਧਰ ਤੇ ਨਜਿੱਠਦਿਆਂ ਉਹ ਕਿਸੇ ਲਹਿਰ ਵੇਗ ਦੇ ਵਹਿਣ 'ਚ ਵਹਿ ਕੇ ਨਹੀਂ ਸੋਚਦਾ, ਬਲਕਿ ਚਿੰਤਨੀ ਤਣਾਅ ਕਾਇਮ ਰੱਖਦਾ, ਨਵੇਂ ਸਮਾਨਾਂਤਰੀ ਤੱਥਾਂ ਸੱਚਾਂ ਦਾ ਸੰਚਾਰ ਕਰਦਾ ਹੈ। ਉਸ ਦੀ ਇਹ ਰਚਨਾਤਮਕ ਸਥਿਤੀ ਹੀ ਉਸ ਤੋਂ ਤਤਕਾਲੀ ਭਖਦੇ ਮਸਲਿਆਂ ਅਤੇ ਜੀਵੰਤ ਸਥਿਤੀਆਂ ਦਾ ਮੌਲਿਕ ਦ੍ਰਿਸ਼ਟੀ ਤਹਿਤ ਅਵਲੋਕਨ ਕਰਵਾਉਂਦੀ ਹੈ। ਕੁਝ ਕਵਿਤਾਵਾਂ ਦੀਆਂ ਮਿਸਾਲਾਂ ਨੇ, ਉਹ ਮੈਂ ਛੱਡ ਰਿਹਾ ਹਾਂ ਜੀ। ਉਸ ਤੋਂ ਅਗਲੇ ਤਣਾਅ ਦੀ ਗੱਲ ਕਰਦਾ ਹਾਂ ਸਿੱਧੀ, ਮਾਨਵੀ ਅਸਤਿਤਵ ਬੋਧਕ ਤਣਾਅ। ਇਹ ਤਣਾਅ ਮਾਨਵੀ ਅਸਤਿਤਵ ਦਾ ਬਹੁਤ ਵੱਡਾ ਸੱਚ ਹੈ। ਚੇਤਨਾਤਮਕ ਤੌਰ ਤੇ ਮਾਨਵੀ ਅਸਤਿਤਵ ਦੇ ਪੁਲ ਦਾ ਉਰਲਾ ਹਿੱਸਾ ਪਸ਼ੂ ਜਗਤ ਨਾਲ ਜੁੜਿਆ ਹੋਇਆ ਤੇ ਪਰਲਾ ਪ੍ਰਬੁੱਧ ਜਗਤ ਨਾਲ। ਇਸ ਦੇ ਦਰਮਿਆਨ ਕਿਹੜੇ ਬਹੁ ਪਰਤੀ ਤੇ ਬਹੁ ਪਸਾਰੀ ਤਣਾਅ ਪਏ ਨੇ, ਉਹਨਾਂ ਨੂੰ ਪਾਤਰ ਦੀ ਜਿਹੜੀ ਪਕੜ ਹੈ ਉਹ ਬਹੁਤ ਸੂਖਮ ਹੈ ਔਰ ਉਹਦੇ ਵਿੱਚ ਹੀ ਉਸ kavita ਦੀ ਵਿਲੱਖਣਤਾ ਪਈ ਹੈ, ਵਿਸ਼ੇਸ਼ਤਾ ਪਈ ਹੈਗੀ ਹੈ। ਨਵੇਂ ਮਨੁੱਖ ਦਾ ਅਸਤਿਤਵ ਇਸ ਤੱਥ ਸੱਚ ਨਾਲ ਵਧੀਕ ਸੰਬੰਧਿਤ ਹੋਣ ਕਰਕੇ ਇੱਥੇ ਤਣਾਅ ਤੇ ਖਿੱਚੋਤਾਣ ਮਾਨਵੀ ਹੋਂਦ ਦੀ ਸੁਭਾਵਿਕ ਹੋਣੀ ਬਣ ਗਈ। ਇਸ ਤੋਂ ਅਗੇਰੇ ਇਹ ਮਾਨਵੀ ਮਨੋ ਸੰਸਾਰ ਅਤੇ ਰਿਸ਼ਤਾਗਤ ਸੰਸਾਰ ਦੇ ਆਪਣੇ ਹੋਰ ਗਹਿਰੇ ਤਣਾਅ ਸਿਰਜਣ ਲੱਗ ਪਈ। ਪਾਤਰ ਕਾਵਿ ਇਹਨਾਂ ਸਭ ਤਰ੍ਹਾਂ ਦੇ ਤਣਾਅ ਨੂੰ ਪਕੜਦਾ ਹੈ। ਉਸ ਪਕੜ ਦੇ ਨਾਲ ਸੰਬੰਧਿਤ ਚਾਰ ਪੰਜ ਅੱਡ ਅੱਡ ਤਰ੍ਹਾਂ ਦੀਆਂ ਕਵਿਤਾਵਾਂ ਦੀਆਂ ਮਿਸਾਲਾਂ ਦਿੱਤੀਆਂ ਨੇ। ਪਹਿਲੀ ਤਾਂ ਹੈ ਕਿ ਖਤ ਖੁੱਲ੍ਹੇਗਾ, ਖਤ ਵਿੱਚੋਂ ਇੱਕ ਹੱਥ ਉੱਠੇਗਾ ਸ਼ਾਮ ਜਿਹਾ, ਤੇਰੇ ਪਿੰਜਰ ਨੂੰ ਫੋਲੇਗਾ ਬੇਕਿਰਕਾ ਬੇਰਾਮ ਜਿਹਾ, ਤੇਰੇ ਅੰਦਰੋਂ ਚੀਸ ਉੱਠੇਗੀ ਮੱਚ ਜਾਊ ਕੋਹਰਾਮ ਜਿਹਾ, ਤੇਰੇ ਅੰਦਰੋਂ ਪੰਛੀ ਉੱਡ ਉੱਡ ਭਰ ਜਾਊ ਅਸਮਾਨ ਜਿਹਾ, ਜਿਹੜਾ ਕਦੀ ਨਹੀਂ ਸੀ ਉੱਠਿਆ ਉੱਠੂ ਦਰਦ ਬੇਨਾਮ ਜਿਹਾ, ਪਰ ਫਿਰ ਤੇਰੀ ਤਪਦੀ ਰੂਹ ਨੂੰ ਆ ਜਾਊ ਆਰਾਮ ਜਿਹਾ। ਔਰ ਇਹਦੇ ਵਿੱਚ ਇੱਕ ਹੋਰ kavita ਦੀ ਮਿਸਾਲ ਹੈ ਕਿ ਰਾਧਾ ਨਾਰਾਜ਼ ਹੈ, ਰੁਕਮਣੀ ਉਦਾਸ ਤੇ ਕ੍ਰਿਸ਼ਨ ਪਰੇਸ਼ਾਨ। ਉਹ ਲੰਬੀ kavita ਹੈ, ਉਹਨੂੰ ਮੈਂ ਪੂਰਾ ਨਹੀਂ ਬੋਲਾਂਗਾ। ਉਹਦੇ ਇੱਕ ਹੈ ਕਿ ਮੇਰੇ ਚੋਂ ਨਹਿਰੂ ਵੀ ਬੋਲਦਾ ਹੈ, ਮਾਓ ਵੀ, ਕ੍ਰਿਸ਼ਨ ਵੀ ਬੋਲਦਾ ਹੈ, ਕਾਮੂ ਵੀ, ਵਾਇਸ ਆਫ ਅਮਰੀਕਾ, BBC, ਮੇਰੇ ਚੋਂ ਬਹੁਤ ਕੁਝ ਬੋਲਦਾ ਹੈ, ਨਹੀਂ ਬੋਲਦਾ ਤਾਂ ਬਸ ਮੈਂ ਹੀ ਨਹੀਂ ਬੋਲਦਾ। ਸੋ ਮਨੁੱਖੀ ਮਨ ਦੀਆਂ ਤਣਾਅਸ਼ੀਲ ਸਥਿਤੀਆਂ ਉੱਪਰ ਅਤਿਅੰਤ ਸੂਖਮ ਪਕੜ ਰੱਖਦਾ ਇਹ ਤਣਾਅ, ਉਹਨਾਂ ਨੂੰ ਇਤਿਹਾਸ, ਮਿਥਿਹਾਸ ਤੇ ਸੱਭਿਅਤਾ ਦੇ ਕੈਨਵਸ ਤੇ ਰੱਖ ਕੇ ਸਹਿਜ ਸੰਚਾਰਿਤ ਕਰ ਦੇਣਾ ਪਾਤਰ ਕਾਵਿ ਦਾ ਹਾਸਲ ਹੈ। ਇਹ ਤਣਾਅ ਪ੍ਰਤੀ ਕਵੀ ਦੀ ਸੂਝ ਦੇ ਪਿਛੋਕੜ ਵਿੱਚ ਫਰਾਇਡ ਮਨੋਵਿਸ਼ਲੇਸ਼ਣ ਵੀ ਪਿਆ ਹੈਗਾ, ਕੈਮੂ ਤੇ ਜਿਹੜੇ ਸਾਰਤਰ ਹੋਰਾਂ ਦਾ ਅਸਤਿਤਵ ਚਿੰਤਨ ਵੀ ਪਿਆ ਹੈਗਾ, ਪਰ ਆਧੁਨਿਕ ਮਨੁੱਖ ਨੂੰ ਜਿਹੜੀਆਂ ਲਘੂ ਹੋਂਦ ਵੱਲ ਧਕੇਲ ਰਹੀਆਂ ਪਰਿਸਥਿਤੀਆਂ ਨੇ ਜਾਂ ਖੰਡਿਤ ਕਰ ਰਹੀਆਂ ਪਰਿਸਥਿਤੀਆਂ ਨੇ, ਉਸ ਫਲਸਫੇ ਉੱਪਰ ਵੀ ਉਹਦੀ ਪੂਰੀ ਨਜ਼ਰ ਹੈ, ਤੀਖਣਤਾ ਹੈ। ਔਰ ਲਘੂ ਮਨੁੱਖ ਦੀ ਜਿਹੜੀ ਉਲਝਣ ਕੀ ਹੈ, ਉਹਦੀ ਸੁਪਨੇ ਤੇ ਸਥਿਤੀ ਜਿਹੜਾ ਵਿਚਕਾਰ ਦੀ ਜਿਹੜੀ ਉਦਾਸੀ ਹੈ ਜਾਂ ਜਿਹੜੀ ਖਿੱਚੋਤਾਣ ਹੈ, ਉਹਦਾ ਜਿਹੜਾ ਬਹਿਰੂਪੀਆਪਣ ਹੈਗਾ ਔਰ ਉਹਦਾ ਲਗਾਵ ਹੈ, ਉਹਨਾਂ ਸਾਰੀਆਂ ਜਿਹੜੀਆਂ ਲੜੀਆਂ ਨੇ ਜਾਂ ਕੜੀਆਂ ਨੇ, ਉਹਨਾਂ ਨੂੰ ਆਪਣੀ kavita ਦੇ ਵਿੱਚ ਉਹ ਵਕਤ ਦਰ ਵਕਤ ਬਖੇਰਦਾ ਹੈ। ਔਰ ਉਸ ਤੋਂ ਬਾਅਦ ਅਗਲਾ ਜਿਹੜੇ ਤਣਾਅ ਮੈਂ ਜਿਹੜਾ ਆਖਰੀ ਤਣਾਅ ਦੇਖਿਆ ਹੈਗਾ, ਉਹ ਹੈਗਾ ਸਿਸਟਮੀ ਸੰਵੇਦਨੀ ਟਕਰਾਹਟ ਤਣਾਅ। ਸਿਸਟਮ ਤੇ ਸੰਵੇਦਨਾ ਦੇ ਵਿੱਚ ਜਿਹੜਾ ਤਣਾਅ ਹੈਗਾ, ਉਹ ਉਹਦੇ kavita ਦਾ ਅਗਲਾ ਪਾਸਾਰ ਹੈ ਜਾਂ ਅਗਲਾ ਉਹਦਾ ਚਿੰਤਨ ਮੈਂ ਕੋਸ਼ਿਸ਼ ਕੀਤੀ ਹੈ ਕਿ ਸਮਾਜਿਕ, ਆਰਥਿਕ, ਰਾਜਨੀਤਿਕ ਸਿਸਟਮ ਮਨੁੱਖੀ ਹੋਂਦ ਨੂੰ ਆਪਣੇ ਨੇਮਬੱਧ ਮਕਾਨਕੀ ਢਾਂਚੇ ਵਿੱਚ ਢਾਲ ਕੇ ਵਰਤਣ ਦੀ ਤਾਂਘ ਵਿੱਚ ਹੁੰਦਾ ਹੈ। ਸੰਵੇਦਨਸ਼ੀਲ ਵਿਅਕਤੀ ਇਸ ਵਰਤਾਰੇ ਨੂੰ ਵੇਖ ਕੇ ਇਸ ਸਿਸਟਮ ਤੋਂ ਆਕੀ ਹੋਣ ਲਈ ਨਿਰੰਤਰ ਜੱਦੋ-ਜਹਿਦ ਕਰਦਾ ਹੈ। ਇਹ ਆਕੀਆਨਾ ਜਾਂ ਬਾਗੀਆਨਾ ਰੁਚੀ ਉਸ ਹੱਦ ਤੱਕ ਵਧੀਕ ਹੋਵੇਗੀ ਜਿਸ ਹੱਦ ਤੱਕ ਕਿਸੇ ਅੰਦਰ ਸੰਵੇਦਨਾ ਜਾਗਦੀ ਹੈ। ਜਿਵੇਂ ਕਬੀਰ ਸਾਹਿਬ ਨੇ ਕਿਹਾ ਸੀ ਕਿ ਸੁਖੀਆ ਸਾਰਾ ਜਗਤ ਹੈ, ਖਾਵੇ ਔਰ ਸੋਵੇ, ਦੁਖੀਆ ਦਾਸ ਕਬੀਰ ਹੈ, ਜਾਗੇ ਔਰ ਰੋਵੇ। ਸੋ ਸੰਵੇਦਨਾ ਦੀ ਗੱਲ ਸੀਗੀ, ਉਹ ਸੰਵੇਦਨਾ ਨੂੰ ਪਾਤਰ ਦੇ ਵਿੱਚੋਂ ਮੈਂ kavita ਬਿਆਨ ਕਰਦਾ ਕਿ ਤੇਰਾ ਵੀ ਨਾਮ ਰੱਖਾਂਗੇ, ਤੇਰੀ ਛਾਤੀ 'ਚ ਵੀ ਖੰਜਰ ਜਾਂ ਤਗਮਾ ਧਰ ਦਿਆਂਗੇ, ਜੀਣ ਜੋਗਾ ਤਾਂ ਹੋ ਤੇਰੀ ਵੀ ਹੱਤਿਆ ਕਰ ਦਿਆਂਗੇ। ਮੈਂ ਬੁੱਢੀ ਜਾਦੂਗਰਨੀ ਬੜੇ ਮੰਤਰ ਜਾਣਦੀ ਹਾਂ, ਤੇਰੀ ਹਿੱਕ ਦੀ ਕਿਸਮ ਵੀ ਬੁੱਝ ਲਵਾਂਗੇ ਤੇ ਤੇਰੇ ਹਾਣ ਦੀ ਤੈਨੂੰ ਵੀ ਹੋਣੀ ਵਰ ਦਿਆਂਗੇ, ਜੀਣ ਜੋਗਾ ਤਾਂ ਹੋ ਤੇਰੀ ਵੀ ਹੱਤਿਆ ਕਰ ਦਿਆਂਗੇ। ਇੱਥੇ ਕੇਵਲ ਤਣਾਅ ਦੀ ਸਿਖਰ ਹੀ ਮਹੱਤਵਪੂਰਨ ਨਹੀਂ ਗੀ, ਬਲਕਿ ਸੱਭਿਆਚਾਰਕ, ਲੋਕਧਾਰਾਈ, ਸਥਾਨਕ ਧਰਾਤਲੀ ਸ਼ਬਦਾਂ ਅਤੇ ਇਹਨਾਂ ਦੀ ਚੋਣ ਇਸ ਤਣਾਅ ਵਿੱਚ ਜਿਹੜਾ ਰੂਪਕੀ ਜਾਂ ਲਕਸ਼ਣੀ ਤੌਰ ਤੇ ਸੁੰਦਰਤਾ ਪੇਸ਼ ਕਰਦੇ, ਸੌਂਦਰਿਆ ਪੇਸ਼ ਕਰਦਾ ਹੈਗਾ, ਉਹ ਬੜਾ ਕਮਾਲ ਦਾ ਹੈਗਾ। ਜਿਹੜਾ ਕਹਿੰਦੇ ਹੈਗੇ ਆ, ਕਿਤੇ ਨੂਰ ਨੂੰ, ਕਿਤੇ ਨਾਰ ਨੂੰ, ਕਿਤੇ ਬਾਦਸ਼ਾਹ ਦੀ ਕਟਾਰ ਨੂੰ, ਜਾਈਂ ਦੂਰ ਨਾ ਮੇਰੇ ਸੂਰ ਨਾ, ਤੇਰੀ ਹਰ ਕਿਸੇ ਨੂੰ ਉਡੀਕ ਹੈ। ਸੋ ਜਿਹੜਾ ਲੋਕ ਧਾਰਾਈ ਨਾਲ ਨਾਲ ਰੱਖ ਕੇ ਉਹਦਾ ਰੂਪਕੀ ਵਰਣਨ ਕਰਨਾ ਜਾਂ ਲਕਸ਼ਣੀ ਕਰਨਾ ਹੈਗਾ, ਉਹ ਉਸ ਤਣਾਅ ਨੂੰ ਬਹੁਤ ਹੀ ਖੂਬਸੂਰਤ ਬਿਆਨ ਦਿੰਦਾ ਹੈਗਾ, ਸੁੰਦਰਿਆ ਪੇਸ਼। ਉਸ ਤੋਂ ਬਾਅਦ ਜਿਹੜਾ ਉਹਦਾ ਨਿਤਾ ਪ੍ਰਤੀ ਦਾ ਕਾਰ ਵਿਹਾਰ ਆ ਮਨੁੱਖ ਦਾ, ਇਹਦੇ ਵਿੱਚ ਜਿਹੜਾ ਸੁਖਾਵਾਂ ਅਣਸੁਖਾਵਾਂ ਵਾਪਰਦਾ, ਉਹਦੇ ਬਾਰੇ ਜਿਹੜੇ ਸਫ਼ਰੋਂ ਖੁੰਝੀ ਗੇੜ ਅੜੀ ਹੈ, ਆਪਣੀ ਉਮਰ ਅਜੀਬ ਘੜੀ ਹੈ, ਜਾਣਾ ਕਿਤੇ ਨਹੀਂ ਹੈ, ਸੁਨੇਹਾ ਤਿੱਖੀ ਚਾਲ ਫੜੀ ਹੈ। ਸੋ ਇਹ kavita ਵੀ ਲੰਬੀ ਹੈ, ਲੇਕਿਨ ਮੈਂ ਅਖੀਰ ਦੇ ਉੱਤੇ ਆਉਣਾ ਕਿ ਜਿਹੜਾ ਬੋਧ ਦੀ ਗੱਲ ਕੀਤੀ ਹੈ ਮੈਂ, ਸਿਸਟਮ ਤੇ ਸੰਵੇਦਨਾ ਦਾ ਟਕਰਾਓ ਪੂਰੀ kavita ਵਿੱਚ ਬਹੁਤ ਮਿਲਦਾ ਹੈਗਾ। ਬੋਧ ਕਿਵੇਂ ਹੈ ਅਖੀਰ ਦੇ ਉੱਤੇ ਜਿਹੜਾ ਕਿ ਇਹ ਤਣਾਅ ਨੇ, ਲੇਕਿਨ ਬੋਧ ਕਿੱਥੇ ਪਿਆ ਹੈਗਾ? ਬੋਧ ਜਿਹੜਾ ਹੈ ਕਿ ਕਵੀ ਦੀ, ਕਿਸੇ ਵੀ ਕਵੀ ਦੀ ਇੱਕ ਵੱਡੀ ਪ੍ਰਾਪਤੀ ਹੁੰਦੀ ਹੈ, ਕਿਸੇ ਕਵੀ ਦੀ ਹੋਂਦ ਦੀ ਇੱਕ ਸਿਖਰਲੀ ਪ੍ਰਾਪਤੀ ਹੁੰਦੀ ਹੈ ਜੇ ਕਿਸੇ ਨੂੰ ਪ੍ਰਾਪਤ ਹੋ ਜਾਵੇ ਤਾਂ। ਸੋ ਉਸ ਨੂੰ ਪਾਤਰ ਜਿਹੜਾ ਹੈ ਸ਼ਬਦ, ਅਰਥ, ਸੰਗੀਤ, ਸੋਹਜ, ਤਕਨੀਕ, ਦਰਸ਼ਨ, ਸੱਭਿਆਚਾਰ, ਸੰਸਕ੍ਰਿਤੀ, ਸੰਸਾਰਕਤਾ, ਸਥਾਨਕਤਾ, ਉਹਦੇ ਨਾਲ ਕਿਵੇਂ ਜੋੜਦਾ, ਔਰ ਇਸ ਗਿਆਨ ਨੂੰ ਅਨੁਭਵੀ ਵਿਹਾਰਕੀ ਚਿੰਤਨ ਤੇ ਸੂਖਮ ਸੰਵੇਦਨਾ ਸੰਗ ਕਿਵੇਂ ਰਿੜਕਦਾ ਹੈ, ਜਿਸ ਵਿੱਚੋਂ ਉਹਦਾ ਮੌਲਿਕ ਕਾਵਿ ਬੋਧ ਸਾਡੇ ਸਾਹਮਣੇ ਪੇਸ਼ ਹੁੰਦਾ ਹੈਗਾ। ਜਿਵੇਂ ਕਿ ਇੱਕ ਹਨੇਰੇ 'ਚ ਸੁਲਗਦੀ ਵਰਣਮਾਲਾ ਦੇ ਪਹਿਲੀ ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ ਨਾ, ਤਾਂ ਉਹਦੇ ਵਿੱਚ ਉਹ ਗੱਲ ਕੀ ਕਰਦਾ ਆਪਣੀ kavita ਬਾਰੇ, ਕਹਿੰਦਾ ਵੀ ਇਹ ਤਾਂ ਇੱਕ ਲਹੂ ਦੀ ਲਿਪੀ ਦੇ ਉਦਾਸ ਅੱਖਰ ਹੈ, ਜਾਂ ਕਹਿੰਦਾ ਵੀ ਹਨੇਰੇ ਦੇ ਹਰਫ ਹੈ, ਜਾਂ ਕਹਿੰਦਾ ਵੀ ਜਿਹੜਾ ਉਪਨਿਸ਼ਦ ਹੈ ਉਦਾਸ ਉਪਨਿਸ਼ਦ ਹੈ, ਤਪਦੀ ਤਵਾਰੀਖ ਹੈ, ਮੇਰੀ ਆਹਤ ਨਾਦ ਹੈ, ਇਹ ਇੱਕ ਸੁਲਗਦੀ ਕਿਤਾਬ ਹੈ। ਔਰ ਇਹ ਜਿਹੜੀ ਹੈ ਇਹਦੀਆਂ ਧੁੰਦਲੀਆਂ ਸਤਰਾਂ ਦੀ ਪਗਡੰਡੀ ਨੂੰ ਮਾਂ ਦੀਆਂ ਉਦਾਸ ਵਿਯੋਗੀਆਂ ਅੱਖਾਂ ਤੱਕ ਫੈਲਦੀ ਹੈ ਜਿਹੜੀ ਹੈ। ਉਹ ਫਿਰ ਉਹ ਕਹਿੰਦਾ ਹੈਗਾ ਵੀ ਇਹ ਤਾਂ ਅੰਨ੍ਹੀ ਇੱਛਰਾਂ ਦੇ ਕੰਬਦੇ ਹੱਥਾਂ ਤੱਕ, ਪੂਰਨ ਦੇ ਚਿਹਰੇ ਤੱਕ, ਉੱਥੋਂ ਤੱਕ ਵੀ ਫੈਲਦੀ ਹੈ। ਫਿਰ ਇਹ ਅੰਮ੍ਰਿਤ ਵੇਲੇ ਤੋਂ ਸ਼ਾਮ ਦੀ ਦਰਗਾਹ ਤੱਕ ਵੀ ਫੈਲਦੀ ਹੈ। ਫਿਰ ਉਹ ਉਦਾਸ ਅੱਖਾਂ ਦੀ ਖਾਮੋਸ਼ ਅਰਦਾਸ ਤੱਕ ਵੀ ਫੈਲਦੀ ਹੈ। ਅੱਖਰਾਂ ਨੂੰ ਛਾਤੀ ਵਿੱਚ ਜਗਦੇ ਦੀਵਿਆਂ ਵਜੋਂ ਵੀ ਚਿੱਤਰਦਾ ਹੈ, ਉਹ ਸੇਕ ਸਹਿੰਦੀ ਰੂਹ ਵਜੋਂ ਵੀ। ਸੋ ਇਹ ਸਾਰੀਆਂ ਗੱਲਾਂ ਆਪਾਂ ਦੇਖ ਕੇ ਮਹਿਸੂਸ ਕਰਦੇ ਹਾਂ ਕਿ ਪਾਤਰ ਕੋਲ ਉਦਾਸੀ ਹੈ ਨਿਰੀ, ਜਾਂ ਪਾਤਰ ਇਹਨਾਂ ਚੀਜ਼ਾਂ ਦਾ ਵਰਣਨ ਕਰਦਾ ਹੈ।
ਬੋਧ ਕਿੱਥੇ ਹੈ? ਲੇਕਿਨ ਬੋਧ ਜਦੋਂ ਉਹ ਬਿਆਨਦਾ ਹੈ ਤਾਂ ਉਸ ਧਰਾਤਲ ਤੇ ਖਲੋ ਕੇ ਸਾਨੂੰ ਜਾਪਦਾ ਹੈ ਕਿ ਕਾਵਿ ਕਿਵੇਂ ਖੁਸ਼ਹਾਲੀ, ਰੌਸ਼ਨਾਈ, ਸੁਨਹਿਰੀ ਆਸ਼ਨਾਈ ਤੋਂ ਵਿਰਵਾ ਨਹੀਂ ਗਾ ਇਹ, ਪਰ ਉਹਦੀ ਸੋਝੀ ਹੈ, ਉਹਦਾ ਬੋਧ ਦਾ ਜਲਵਾ ਹੈ ਕਿ ਜਿਹੜਾ ਪਾਠ ਪ੍ਰਕਿਰਤੀ ਦੀ ਸਾਰੀ ਦੀ ਸਾਰੀ ਉਦਾਸੀ ਭਰੀ ਤਿੜਕੀ ਅਭਿਵਿਅਕਤੀ ਨੂੰ ਜਾਗਰਤੀ ਪ੍ਰਵਚਨ ਵਿੱਚ ਰੂਪਾਂਤਰਿਤ ਕਰ ਦਿੰਦਾ ਹੈਗਾ। ਲਘੂ ਮਨੁੱਖ ਦੀ ਅੰਤਰੀਵਤਾ, ਯੁੱਗ ਦੀਆਂ ਵਿਸੰਗਤੀਆਂ, ਧਰਾਤਲੀ ਖੰਡਤਾਵਾਂ ਅਤੇ ਸਥਾਪਤੀ ਦੀਆਂ ਕੁਚੱਜਤਾਵਾਂ ਅਤੇ ਅਸਤਿਤਵੀ ਵਿਡੰਬਨਾਵਾਂ ਸੰਗ ਸੰਵਾਦ ਵਕਤ ਉਹ ਕਾਵਿ ਯੋਗਤਾ ਤੇ ਨਿਭਾਉ ਨੂੰ ਅਜਿਹੀ ਸੋਝੀ ਸੰਗ ਸੁਰਬੱਧ ਕਰਦਾ ਹੈ ਕਿ ਪੜਾਅ ਦਰ ਪੜਾਅ ਮੁਖ਼ਤਲਿਫ ਤਣਾਵਾਂ ਪਾਸ ਠਹਿਰਦਾ, ਗੋਸ਼ਟੀਆਂ ਰਚਾਉਂਦਾ, ਖੰਡਿਤ ਮਾਨਵੀ ਅਸਤਿਤਵ ਅਤੇ ਲਘੂ ਸਥਿਤੀ ਤੋਂ ਪਾਰ ਜਾਣ ਦੀ ਬੋਧਮਈ ਤਾਂਘ ਸਿਰਜ ਦਿੰਦਾ ਹੈ। ਔਰ ਇਹ ਤਾਂਘ ਹੈ, ਹੁਣ ਨਹੀਂ ਤਾਂ ਕੁਝ ਦਿਨ ਅਟਕ ਕੇ ਸਹੀ, ਮਨ ਤੇ ਪਈਆਂ ਅਨੇਕ ਸਿਆਹ ਰਾਤਾਂ 'ਚ ਭਟਕ ਕੇ ਸਹੀ, ਕੀ ਠੀਕ ਹੈ, ਕੀ ਗਲਤ, ਇਸ ਦੁਬਿਧਾ ਦੀ ਸਲੀਬ ਤੇ ਲਗਾਤਾਰ ਲਟਕ ਕੇ ਸਹੀ, ਦ੍ਰਿਸ਼ ਵਿੱਚੋਂ ਜੋ ਕੁਝ ਮੈਲਾ ਹੈ, ਉਸ ਵੱਲ ਉਂਗਲ ਚੁੱਕਣਾ ਜ਼ਰੂਰੀ ਹੈ। ਦ੍ਰਿਸ਼ਟੀ ਤੇ ਜ਼ਰਾ ਕੁ ਦਾਗ ਪਵੇ, ਤੜਪ ਉੱਠਣਾ ਜ਼ਰੂਰੀ ਹੈ। ਨਹੀਂ ਤਾਂ ਆਤਮਾ ਵਿੱਚ ਇੰਨਾ ਸ਼ੋਰ ਬੁਣਿਆ ਜਾਵੇਗਾ, ਨਾ ਕੁਝ ਠੀਕ ਤਰ੍ਹਾਂ ਆਖਿਆ, ਨਾ ਕੁਝ ਸੁਣਿਆ ਜਾਵੇਗਾ। ਸਭ ਠੀਕ ਹੈ, ਸਭ ਚੱਲਦਾ ਹੈ, ਇਹੀ ਵਾਕ ਬਹੁਤ ਗਹਿਰਾ ਮਨ ਵਿੱਚ ਬੁਣਿਆ ਜਾਵੇਗਾ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।